ਚਾਹ ਆ ਕੇ ਪਿਆ ਦਾਂਗੇ, ਕਿਹੜਾ ਮ, ਸੂਏ ਦੀ ਬਾਰੀ ਤੇ ਜਾਣਾ ਮਾਮੇ ਨੇ।
ਇੱਧਰ ਕਿੱਧਰ ਚੱਲੇ ਹੁਣ?
ਪਿੱਛੇ ਦੇਖਦੇ ਕੀ ਬਣਾਇਆ ਇਹਨਾਂ ਨੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਹੁਣ ਤਿਆਰ ਹੋ ਗਏ, ਜਾ ਰਹੇ ਹਾਂ ਪੰਵਾਲੀ ਪਿੰਡ। ਮੇਰੀ ਭੈਣ ਦੇ ਪੋਤਾ ਹੋਇਆ, ਬਲਜਿੰਦਰ ਹੋਣੀ, ਕਮਲ ਹੋਣੀ ਸਾਡੇ ਸਾਰੇ ਸਾਡੇ ਕੋਲੇ ਆਏ ਹੋਏ ਨੇ ਤੇ ਅਸੀਂ ਰੋਟੀ ਨਹੀਂ ਖਾਧੀ ਹੈਗੀ, ਚਾਹ ਦੇ ਨਾਲ ਪੰਜੀਰੀ ਖਾ ਲਈ ਆ। ਤੇ ਉੱਥੇ ਭੈਣ ਨੇ ਅੱਜ ਸਿਹਰੇ ਬਣਾਉਣੇ ਆਪਦੇ ਪੋਤੇ ਦੇ। ਅਸੀਂ ਸਾਰੇ ਉੱਥੇ ਜਾ ਰਹੇ ਹਾਂ, ਉੱਥੇ ਜਾ ਕੇ ਖਾਵਾਂ ਪੀਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਤਿਆਰ ਹੋ ਗਿਆ ਸੀਗਾ, ਮਾਸੀ ਹੁਣੀ ਤਿਆਰ ਹੋ ਗਏ ਤੇ ਇੱਧਰ ਮੰਮੀ ਖਵਾਉਂਦੇ ਆ ਮਾਮੇ ਨੂੰ ਰੋਟੀ ਬੈਠੇ। ਮਾਮਾ ਰੋਟੀ ਖਾ ਰਿਹਾ ਟੌਰ ਨਾਲ। ਫਿਰ ਇਹਦਾ ਮੁੜ ਕੇ ਔਖਾ ਹੋ ਜਾਣਾ ਕਿਉਂਕਿ ਸਾਨੂੰ ਹੋ ਸਕਦਾ ਦੁਪਹਿਰਾ ਹੋ ਜਾ ਆਉਂਦਿਆਂ ਨੂੰ ਮੁੜ ਕੇ। ਦੁਪਹਿਰਾ ਤਾਂ ਹੋ ਹੀ ਜਾਣਾ ਹਨਾ।
ਹਾਂਜੀ, ਆਪਾਂ ਨੂੰ ਵੱਜਣਗੇ ਤਿੰਨ ਸਾਢੇ ਤਿੰਨ।
ਹਾਂ, ਦੋ ਤਿੰਨ ਵੱਜ ਜਾਣਗੇ ਆਪਾਂ ਨੂੰ। ਤੇ ਮਾਮੇ ਦਾ ਦੁਪਹਿਰੇ ਦਾ ਮਾਮਾ ਖਾਂਦਾ ਹੈ ਰੋਟੀ, ਫਿਰ ਦੁਪਹਿਰ ਦੀ ਚਾਹ ਦਾ ਕੀ ਹੋਊ ਇਹਦਾ ਇੰਨਾ?
ਹਾਂਜੀ, ਵੱਧ ਵੀ ਹੋ ਸਕਦਾ ਘੱਟ। ਚਾਹ ਆ ਕੇ ਪਿਆ ਦਾਂਗੇ, ਕਿਹੜਾ ਮ, ਸੂਏ ਦੀ ਬਾਰੀ ਤੇ ਜਾਣਾ ਮਾਮੇ ਨੇ।
ਸਹੀ ਗੱਲ ਆ, ਜਿਹਨੇ ਇੱਥੇ ਹੀ ਬਹਿਣਾ, ਆ ਕੇ ਪੀ ਲੂਗਾ ਚਾਹ।
ਹਾਂਜੀ, ਆ ਵਿਹਲਾ ਹੀ ਆ, ਪੈਣਾ ਤੇ ਸੌਣਾ ਹੀ ਆ ਮਾਮੇ ਨੇ।
ਹਾਂ, ਪਰ ਚਾਹ ਦਾ ਟਾਈਮ ਤਾਂ ਔਖਾ ਮਾਮੇ ਦਾ। ਕਿਆ ਮਾਮਾ, ਚਾਹ ਤਾਂ ਚਾਹੀਦੀ ਆ ਟਾਈਮ ਤੇ ਡੋਲੂ ਚ ਪਾ ਕੇ ਤੇ, ਪਰ ਉਹ ਵੀ ਔਖਾ ਪੀ ਤਾਂ ਸਕਦਾ ਨਹੀਂ।
ਚੱਲ ਕੋਈ ਨਹੀਂ। ਆਏ ਹੁਣ ਆਪਾਂ ਵੀ ਕਈ ਵਾਰੀ ਜੇ ਬਾਜ਼ਾਰ ਗਏ ਹੁੰਨੇ ਆ, ਫਿਰ ਆਥਣੇ ਘਰੇ ਆ ਕੇ ਚਾਹ ਪੀਂਦੇ ਆ, ਆਪਾਂ ਕਿਹੜਾ ਬਈ ਪੀਂਦੇ ਆ ਉੱਥੇ।
ਆਹੋ, ਲੇਟ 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 ਹੋ ਹੀ ਜਾਂਦੀ ਆ ਆਪਣੀ ਵੀ।
ਹਾਂਜੀ ਹਾਂਜੀ।
ਆਹੋ, ਇੱਕ ਅੱਧਾ ਦਿਨ ਚੱਲ ਹੀ ਜਾਂਦੀ ਹੈਗੀ। ਤੇ ਬਲਜਿੰਦਰ ਵੀ ਇੱਧਰ ਵੇਖੋ ਤਿਆਰ ਹੋ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਹੁਣ ਅਸੀਂ ਤਿਆਰ ਹੋ ਗਏ। ਮੈਂ ਇਹਦੀ ਪਾਈ ਹੈ ਡਰੈਸ। ਇਹ ਡਰੈਸ ਮੇਰੀ ਉਹੀ ਹੈ ਜਿਹੜੀ ਮੇਰੀ ਪਮਾਲੀ ਵਾਲੀ ਛੋਟੀ ਮਾਸੀ ਨੇ ਮੇਰੇ ਨਾਲ ਹੀ ਬਣਵਾਈ ਸੀਗੀ ਤੇ ਉਹਨੇ ਬਣਵਾ ਕੇ ਦਿੱਤੀ ਸੀ ਮੈਨੂੰ ਉਦੋਂ ਜਦ ਆਪਾਂ ਕੱਪੜੇ ਲੈਣ ਗਏ ਸੀ, ਪਿੱਛੇ ਵੀਡੀਓ ਵੀ ਪਾਈ ਸੀਗੀ। ਤੇ ਸਾਡੀ ਸੇਮ ਸੇਮ ਹੀ ਸੀਗੀ, ਕੱਲੇ ਦੁਪੱਟਿਆਂ ਦਾ ਹੀ ਫਰਕ ਸੀਗਾ। ਤੇ ਉਹਨੇ ਪਾ ਲਈ ਸੀ ਪਿਛਲੇ ਫੰਕਸ਼ਨ ਤੇ ਜਦੋਂ ਨਾਲੀ ਨੂੰ ਗਏ ਸੀ, ਤੇ ਮੈਂ ਅੱਜ ਪਹਿਲੀ ਵਾਰੀ ਪਾਈ ਆ। ਮੈਨੂੰ ਸੋਹਣੀ ਲੱਗੀ ਪਾਈ ਹੋਈ ਅੱਜ। ਪਰ ਪਹਿਲਾਂ ਮੈਂ ਪਾਉਂਦੀ ਨਹੀਂ ਸੀਗੀ, ਮੈਂ ਵੀ ਮੋਟੀ ਬਾਹਲੀ ਲੱਗਦੀ, ਪਰ ਮੈਂ ਹੁਣ ਥੋੜੀ ਜਿਹੀ ਪਤਲੀ ਹੋ ਗਈ ਕਰਕੇ ਵੈਸੇ ਮੋਟੀ ਨਹੀਂ ਲੱਗਦੀ।
ਸਾਰੇ ਬੱਚੇ ਤਿਆਰ ਹੋਈ ਜਾਂਦੇ, ਮਾਸੀ ਦਾ ਤਿਆਰ ਹੋਈ ਬੈਠੀ ਇੱਧਰ। ਇੱਧਰ ਕੋਮਲ ਤਿਆਰ ਹੋਈ ਨਾ। ਕੋਮਲ, ਛੇਤੀ ਕਰ, ਕਿੰਨਾ ਟਾਈਮ ਲਾਏਂਗੀ?
ਬਸ ਥੋੜਾ ਟਾਈਮ ਹੋਰ।
ਇਹਨਾਂ ਨੇ ਮਾਵਾਂ ਧੀਆਂ ਨੇ ਇੱਕੋ ਜਿਹੇ ਸੂਟ ਪਾਏ ਨੇ ਅੱਜ।
ਇਹ ਅੱਖਾਂ ਤੇ ਲਾਉਣ ਵਾਲਾ ਹੈਗਾ ਮਾੜਾ ਜਿਹਾ
ਯੁਵਰਾਜ ਤੇ ਮਹਾਵੀਰ ਵੀ ਲੱਗੇ ਹੋਏ ਆ। ਮਹਾ ਯੁਵਰਾਜ ਨੇ ਤਾਂ ਬੰਨ ਲਈ ਪੱਗ ਹੈ, ਮਿੰਟੀ ਦਾ ਦੋ ਲਾਏ ਆ।
ਬਰਸ਼ੇ।
ਪਿੱਛੋਂ ਲੜ ਸੈੱਟ ਕਰਨ ਵਾਲੇ, ਮੈਂ ਕਰਦਾ ਠੀਕ, ਕੋਈ ਨਹੀਂ। ਮਹਾਵੀਰ ਨੇ ਵੀ ਬਸ ਬੰਨ ਲਈ, ਤਿਆਰ ਹੀ ਆ ਕੰਮ ਤੇਰਾ ਵੀ ਮਹਾਵੀਰ ਹੈ। ਦੇਖਾਂ, ਹਾਂ, ਜੱਜ ਗਏ ਵੀ ਮੁੰਡੇ, ਸਰਦਾਰ ਬਣ ਗਏ ਪੂਰੇ ਹਾਲ ਦੇ ਵਿੱਚ। ਮੋਟੂ ਕਿੰਨਾ ਵਧੀਆ ਲੱਗਦਾ ਪੱਗ ਬੰਨ ਕੇ ਹੈ। ਆਜੋ ਆਜੋ ਕਰਾਂ, ਲੇਟ ਹੋ ਗਏ। ਚਲੋ ਚਲੋ ਚਲੋ, ਬੈਠੋ ਕਰਾਂ।
ਮੂਰਤ ਕਰਤੀ।
ਮਹੂਰਤ ਹੋਇਆ ਚੰਗਾ ਹੀ ਸਾਡਾ ਮਹੂਰਤ ਹੋ ਗਿਆ।
ਹੈ, ਵਧੀਆ ਹੋ ਗਿਆ। ਹਾਂ,
ਉਹਨਾਂ ਨੂੰ ਵਿਚਾਰਿਆਂ ਨੂੰ
ਕਿਉਂ ਵਧੀਆ ਹੋ ਗਿਆ?
ਕੋਈ ਨਹੀਂ,
ਕੌਣ ਕਹਿੰਦਾ
ਉਹ ਚੱਕਣ ਲੱਗ ਉਹਨਾਂ ਨੂੰ ਵਿਚਾਰਿਆਂ ਨੂੰ ਚੱਕਣੀ ਬਣੀ।
ਇਹ ਆ ਪ੍ਰਵਾਸ ਪ੍ਰਵਾਸੀ ਆ ਤੇ ਹਾਂ, ਤੇ ਇਹ ਦੇਖ ਲਾ ਮੁੰਡੇ ਨੇ ਬਾ ਕੇਸ ਰੱਖੇ ਹੋਏ ਆ ਇੱਧਰ ਆ ਕੇ, ਸਿੱਖ ਬਣ ਗਏ ਇੱਧਰ ਆ ਕੇ ਇਹ।
ਬਿਹਾਰ ਦੇ ਨੇ ਹੈ।
ਫਿਰਦੀ ਸੀ ਤਾਂ ਹੋਈ ਤਾਂ ਨਹੀਂ।
ਲਓ ਜੀ, ਹੁਣ ਅਸੀਂ ਤੁਰ ਪਏ ਘਰੋਂ। ਵੀਰੇ ਉਹਨਾਂ ਦੀ ਗੱਡੀ ਪਿੱਛੇ ਆ ਰਹੀ ਹੈ, ਕੱਢ ਲਈ ਉਹਨਾਂ ਨੇ ਵੀ ਬਾਹਰ। ਤੇ ਕੋਮਲ ਸਾਡੇ ਨਾਲ ਬਹਿ ਗਈ, ਮੰਮੀ, ਮਾਸੀ ਤੇ ਗੁਰਮੇਹਰ ਤੇ ਮਹਾਵੀਰ ਕਹਿੰਦੇ ਅਸੀਂ ਮਾਮੇ ਦੀ ਗੱਡੀ 'ਚ ਬਹਿਣਾ, ਉਹਨਾਂ ਨੂੰ ਨਵੀਂ ਗੱਡੀ ਤੇ ਚਾਅ ਆ।
ਜੀ ਸਾਰਿਆਂ ਨੂੰ।
ਉਹ ਯੁਵਰਾਜ ਨਾਲ ਬਹਿ ਕੇ ਖੁਸ਼ ਨੇ ਤਿੰਨੇ ਜਾਣੇ ਇੱਕੋ ਜਿੱਕੇ।
ਯੁਵਰਾਜ ਨਾਲ ਨਵੀਂ ਗੱਡੀ ਦੇ ਵਿੱਚ ਆ ਉਹਨਾਂ ਨੂੰ। ਕੋਮਲ ਉੱਧਰ ਭੇਜਦਾ।
ਉਹ ਕਹਿੰਦਾ ਇਹ ਕੁਲਵਿੰਦਰ ਕਹਿੰਦਾ ਆਹ ਲੈ ਜਾਓ, ਕਹਿੰਦਾ ਗੱਡੀ ਆ ਮੈਨੂੰ ਦੋ, ਕਹਿੰਦਾ ਮੈਂ ਚਲਾਉਣਾ ਇਹ।
ਆਹੋ, ਕਹਿੰਦਾ ਸੀ ਉਹ।
ਹੋਰ।
ਮੈਂ ਕਿਹਾ ਤੁਸੀਂ ਉਹ ਗੱਡੀ ਲੈ ਕੇ ਜਾਓ ਕੁਲਵਿੰਦਰ ਕਹਿੰਦਾ ਇਹ ਮੈਂ ਲੈ ਕੇ ਜਾਊਂਗਾ। ਮੈਂ ਕਿਹਾ ਨਹੀਂ ਨਹੀਂ, ਕਹਿੰਦਾ ਕਮਲ ਨਹੀਂ ਮੰਨਦਾ।
ਮੈਂ ਜਵਾਕ ਆਪਣੇ ਨਾਲ ਚਿੰਬੜਦੇ।
ਆਹੋ।
ਵਧੀਆ, ਹੁਣ ਸਿਆਣੇ ਬੰਦੇ ਬੈਠੇ ਆ।
ਸੱਚੇ ਸਿਆਣੇ ਆ ਉਹ।
ਜਵਾਕ ਤਾਂ ਨਿਆਣੇ ਹੀ ਆ।
ਨਾ ਬੰਦੇ। ਚੱਲ ਅੱਗੇ ਨੂੰ।
ਹੁਣ ਚੱਲੇ ਆਂ ਜੀ ਸੇਰੇ ਬੰਨਣ।
ਇੱਥੇ ਇੱਕ ਕੈਲੀ ਲਾ ਲੈਂਦਾ ਉਹ ਜਸਪ੍ਰੀਤ।
ਇੱਕ ਤਾਂ ਉੱਤੇ ਬੰਦ ਲਿਆ।
ਨਹੀਂ, ਉਹਦੇ ਚ ਨਹੀਂ ਆਉਣਾ।
ਬੱਸ ਤੇ ਹੋ ਜਾਣੀ ਨਹੀਂ ਤਾਂ।
ਗੇਟ ਨਾਲ ਬੰਦ
ਇੱਥੋਂ ਹੀ, ਇੱਥੋਂ ਬਸ ਬਹੁਤ ਆ ਇੱਥੇ। ਹਾਂ, ਇੱਥੇ ਉੱਥੇ। ਹਾਂ, ਇਹ ਕਿਹੜਾ ਭਗੇ ਗੇਟ ਖੋਲਦੇ ਉਹੀ ਨਿੰਗਾ ਹੁੰਦਾ ਇੱਥੇ ਦੀ।
ਫੇਰ ਉੱਧਰ ਬਣਾਈਏ।
ਆਹੋ ਆਹੋ।
ਵੀਡੀਓ ਬਣਾ ਦੇਣੀ ਸੀ।
ਉਹ ਤੁਹਾਡਾ ਫੋਟੋਗ੍ਰਾਫਰ ਕਿੱਧਰ ਗਿਆ ਸਵੇਰੇ?
ਵਿਆਹ ਜਾਣਾ ਸੀ, ਮੁੜ ਕੇ ਸਵੇਰੇ ਮੁੰਡੇ ਦੀ ਫੋਟੋ ਕਰ।
ਆ ਬੁਲਬੁਲੇ ਖੁੱਲ ਗਏ ਦੋ ਹਟ ਜੋ ਲੈ ਵਾਧੂ ਕਿੱਥੇ ਆਪਾਂ ਪਹਿਲਾਂ ਬੰਦ
ਦੀਦੀ ਖੇਡ ਲੋ ਜਾ ਭੱਜ। ਇਧਰ ਉੱਚਾ ਕਰਕੇ ਬੰਦ ਜਾ।
ਇਹਨੂੰ ਜਸਪ੍ਰੀਤ ਕਰਦੇ।
ਉੱਚਾ ਹੁਣ ਗੇਟ ਦੇ ਉੱਤੇ ਸਰੀਆ ਪੈਣਾ ਕਰਾਉਣ ਤੋਂ ਪਹਿਲਾਂ ਮੈਨੂੰ।
ਇੱਥੇ ਘਰ ਦੇ ਕੇ ਬੰਦ ਲੋਕੀ ਹੋ ਜਾਂਦੇ ਨੇ, ਡੈਡੀ ਸਿਰ ਚ ਨਾ ਲੱਗਦੇ।
ਉਹ ਵਿਚਾਲਿਓ ਬੰਦ ਨੇ ਮੈਂ ਤਾਂ। ਹਾਂ,
ਅੱਛਾ, ਇੱਥੋਂ ਤੱਕ ਹੀ ਸਾਰੇ ਉਧਰ ਹੀ ਰਹਿੰਦੇ ਆ।
ਇਹ ਕਿਹਦਾ ਬੰਨੀ ਔਰਲੇ ਕੁੰਡੇ ਚ
ਔਰਲੇ ਦਾ ਬੰਦ ਪੁੱਤ, ਔਰਲੇ
ਇਹ ਕੁੰਡੇ ਚ ਬੰਨ
ਬੰਨਣ ਦੋ।
ਉਹ ਵਿੱਚ ਹੈਗੀ ਇੱਧਰ ਉੱਤੇ।
ਆ ਵਿਚਾਲੇ ਬੰਦ ਹੋ।
ਇਹਨੂੰ ਇੱਕ ਸੈਂਟਰ ਤੋਂ ਬੰਦ ਤਾਂ ਕਰਕੇ।
ਮੈਂ ਦੋ ਬੰਦ।
ਖੜੀਆਂ।
ਆਹੋ, ਮੇਨ ਗੇਟ ਤੋਂ ਖੁੱਲਦਾ ਨਹੀਂ, ਆਹੀ ਖੁੱਲਦਾ ਇੰਨਾ।
ਇਹਨੂੰ
ਬਸ ਬਸ, ਛੱਡ ਦੋ, ਛੱਡ ਦੋ। ਆਪਾਂ ਹਿੱਲਣੇ
ਨਹੀਂ, ਸਹੀ ਗੱਲ ਆ। ਚੱਲ ਕੋਈ ਨਾ, ਰਹਿਣ ਦੇ ਜੇ ਰਹਿ ਗਿਆ ਕੋਈ ਨਹੀਂ ਕਹਿੰਦੀ ਮੈਂ ਵਿੱਚ ਸੀਗਾ।
ਲਓ। ਧਾਗਾ ਹੈ ਨਹੀਂ। ਪਹਿਲਾਂ ਧਾਗਾ ਲਿਆਓ।
ਚੱਲ ਕੋਈ ਨਾ, ਜਾ।
ਜੋ ਨਾਨਕੇ ਆ ਗਏ, ਹੁਣ ਤੇਲ ਚੋਣ ਲੱਗੇ ਨੇਗੇ, ਦੇਖੋ।
ਬੋਲੇ ਬੋਲ ਠੀਕ ਆ ਜਾ। ਬੋਲ ਕੀ ਰਿਹਾ ਸੀ?
ਸੱਚੀ ਗੱਲ ਵਾ। ਹਾਂ, ਫੇਰ ਜਾਵਾਂਗੇ। ਬਹੁਤ
ਕੁੜੀ ਤਾਂ ਸਾਡੇ ਨਾਲ, ਮੁੰਡਾ ਸਾਡੇ ਨਾਲ ਵੀ ਲੰਬਾ।
ਕਿਹਨੇ ਨਹੀਂ ਤਾਂ ਹੱਸਦੇ ਆ ਮਾਸੀ ਨੂੰ।
ਵੀਡੀਓ ਬਣਾਈ ਨਹੀਂ, ਉਹ ਤਾਂ ਚੁੱਪੀ ਮਿਲਦੇ ਆ, ਵਲੌਗ ਬਣਾਉਂਦੇ ਆ। ਅੱਛਾ।
ਇਹ ਰੋਂਦਾ ਨਹੀਂ, ਭੁੱਖਾ ਨਾ ਹੋਵੇ, ਇਹਨਾਂ ਕੁ ਤਾਂ ਕਰੂਗਾ।
ਹਾਂ, ਭੁੱਖਾ ਹੀ ਆ।
ਚਾਹ ਆ ਗਈ ਬਸ। ਹੌਲੀ।
ਨਹੀਂ ਨਹੀਂ, ਕਈਆਂ ਦੇ ਵੱਧ ਲੱਗਦੇ ਆ।
ਰੋਜ਼ ਰੋਟੀ ਖਾਣ ਲੱਗ ਗਏ ਹੁਣ ਅਸੀਂ। ਸਬਜ਼ੀ, ਸੁੱਕੀ ਸਬਜ਼ੀ, ਦਾਲ, ਪਨੀਰ ਦੀ ਸਬਜ਼ੀ, ਬੂੰਦੀ।
ਸਵਾਦ ਆ ਅੰਮਾ?
ਮਾਸੀ ਵੀ ਪਾ ਲਈ ਰੋਟੀ। ਤਦੀ ਚੇਂਜ ਹੋ ਗਈ। ਨਾਨਕੇ ਲੈ ਕੇ ਆਏ ਆ।
ਹੁੰਦੇ ਮਸੀ ਇੱਕ ਇੱਕ ਵਾਰੀ ਪੈਂਦੇ ਕਈ ਵਾਰ ਤਾਂ, ਇੱਕ ਇੱਕ ਵਾਰੀ ਹੀ ਪੈਂਦੇ ਕਈ ਵਾਰ ਤਾਂ।
ਹਾਂ, ਇੰਨੇ ਕੱਪੜੇ ਭੇਜਤੇ।
ਬਸ ਬਸ, ਕੀ ਹੋਇਆ, ਕੀ ਹੋਇਆ, ਕੀ ਹੋਇਆ ਮੇਰੇ ਸੋਨੇ? ਚਲੋ।
ਫਿਰ ਨਿੱਕੇ ਨਿੱਕੇ ਛੋਟੇ ਹੋ ਜਾਂਦੇ। ਹਾਂ, ਇੱਥੇ ਬਹਿ।
ਇਹ ਡੈਡੀ ਕਹਿੰਦਾ ਤੂੰ ਕਹਿ ਕੋਈ ਨਾ ਚੀਜ਼ ਅੱਜ ਸਵੇਰੇ ਦੇ ਦੇਣਾ, ਕੋਈ ਚੀਜ਼ ਨਹੀਂ ਹੋਣੀ ਚਾਹੀਦੀ ਜਮਾ। ਮੈਂ ਕੋਈ ਆਪਾਂ ਨੂੰ ਕੁਛ ਹੈ ਨਹੀਂ ਗਾ, ਆਪਾਂ ਆਪ ਨੂੰ ਕੁਛ ਅਗਲੇ ਚਾਹ ਹੁੰਦਾ ਹੀ ਆਪਣੀ ਕੁੜੀ ਨੂੰ ਦੇ ਦੇਣੀ, ਆਪਦੇ ਦੋਤੇ ਨੂੰ ਦੇ ਦੇਣੀ।
ਲਿਆਓ ਲਿਆਓ ਜੀ ਲਿਆਓ, thank you.
ਸੋਹਣੇ ਨੇ ਕਲਰ, ਸੋਹਣੇ ਨੇ ਤੇਰੇ ਸੂਟਾਂ ਦੇ। ਆਹ ਕਲਰ ਵੀ ਕਿੰਨਾ ਪਿਆਰਾ ਕਲਰ ਆ।
ਨਿੱਕਾ ਕਾਕਾ।
ਇਹ ਕਲਰ ਬਹੁਤ ਇੱਥੇ ਹੀ ਨਿਗਾਹ ਤਾਂ ਪੈਂਦੀ ਹੈ।
ਜਦੋਂ ਰੁੜਨ ਲੱਗ ਗਿਆ ਹੁਣ ਅਸੀਂ ਉਦੋਂ ਮਿਲ ਲਵਾਂਗੇ।
ਠੀਕ ਆ ਪੁੱਤ, ਠੀਕ ਆ, ਠੀਕ ਆ ਭਾਈ। ਲੈ ਭਾਈ, ਮੈਂ ਤਾਂ ਹਜੇ ਨਹੀਂ ਅੜਕ ਜਾ, ਹਾਂ ਮੈਂ ਤਾਂ ਮੜ ਜਾ ਮੜ ਜਾ ਅੜਕ ਜਾ ਆਪਾਂ ਉਹ ਮੈਂ ਫੜਾਉਣੀ ਆ ਕਿਸੇ ਨੂੰ ਨਾ ਇੱਥੇ ਰੱਖ ਦੇ।
ਜਿੰਨੇ ਲੈ ਸਕੇ ਮਤਲਬ ਨਾ ਪਤਾ।
ਹਾਂ, ਨਹੀਂ ਨਾ ਬੰਦੇ ਬਾਹਰ।
ਹਾਂ, ਜੇ ਦੋਨੇ ਜਣੇ ਆ ਨਾ।
ਹਜੇ ਤਾਂ ਜਿੰਨਾ ਚਿਰ ਹੱਥਾਂ 'ਚ ਉਹਨਾਂ ਚਿਰ ਤਬਾਹ ਹੁੰਦਾ ਨਹੀਂ।
ਉਹਨਾਂ ਨੂੰ ਹਜੇ ਇੰਨਾ ਪਤਾ ਨਹੀਂ ਗਾ, ਕਹਿੰਦੇ ਸੀ ਇੰਨਾ ਕੁ ਵੀ ਵੀ ਸਾਨੂੰ ਇੰਨਾ ਕੁ ਪਤਾ ਵੀ।
ਬੰਦਿਆਂ ਨੂੰ ਪਤਾ ਪਤਾ ਨਹੀਂ ਕਿੱਥੇ ਖੜੀ ਆ, ਨਹੀਂ ਉਹਦੇ ਵਿੱਚ ਪਾ
ਹਾਂਜੀ, ਹੁਣ ਚੱਲੇ ਆ ਅਸੀਂ ਮੇਰੀ ਛੋਟੀ ਮਾਸੀ ਦੇ ਘਰ ਦੇਖਣ।
ਆਹੀ ਹੈ ਬਸ ਮਾਸੀ ਦੀ। ਆਹ ਦੇਖ
ਉਹ ਸਾਗ ਸਾਗ। ਮਾਸੀ ਨੇ ਥੋੜਾ ਜਿਹਾ ਘਰ ਦਾ ਨਕਸ਼ਾ ਜਿਹਾ ਚੇਂਜ ਕੀਤਾ ਤੇ ਮਾਸੀ ਕਹਿੰਦੇ ਵੀ ਦੇਖ ਕੇ ਜਾਓ।
ਮਾਸੀ ਬਾਹਰੋਂ ਆਈ ਸੀ ਨਾ, ਤਾਂ ਕਰਕੇ ਘਰ ਦਾ ਨਕਸ਼ਾ ਚੇਂਜ ਹੋ ਗਿਆ।
ਉਹ ਰਸਤੇ 'ਚ ਘਰ ਆਉਣਾ ਮਾਸੀ ਦਾ, ਮਾਸੀ ਇੱਧਰ ਹੀ ਸੀਗੇ, ਫਿਰ ਅਸੀਂ ਉਹ ਦੇਖ ਕੇ ਫਿਰ ਗਾਹਾਂ ਨਿਕਲ ਜਾਂਗੇ।
ਆ ਵੱਡੇ ਮਾਸੀ ਹੁਣ
ਮਾਸੀ ਜੀ ਜਾਣਗੇ ਮੇਰੀ ਮਾਸੀ ਦੀ ਕੁੜੀ ਨਾਲ ਦੇਖਿਆ ਨੂੰ ਸਾਨੂੰ ਛੱਡ ਜਾਣਗੇ ਹੁਣ ਇੱਥੇ ਕੱਲਿਆਂ ਨੂੰ।
ਤਰੀਕਿਆਂ ਨੂੰ।
ਸਾਡਾ ਸਾਥ ਛੱਡਤਾ ਇਹਨਾਂ ਨੇ। ਪ੍ਰੋਗਰਾਮ ਬਹੁਤ ਵਧੀਆ ਸੀਗਾ, ਸਿਹਰੇ ਬੰਨੇਗੇ, ਚੱਲ ਵਧੀਆ ਹੋ ਗਿਆ। ਰੋਟੀ ਪਾਣੀ ਬਹੁਤ ਸਵਾਦ ਸੀ, ਸਾਰਾ ਕੁਝ ਵਧੀਆ।
ਮੈਂ ਤਾਂ ਮੇਰੀ ਬੰਤ ਨੂੰ ਹਜੇ
ਗੱਲਾਂ ਬਾਤਾਂ ਹੋ ਗਈਆਂ ਸਾਰੀਆਂ ਤੇ ਹੁਣ ਮਾਸੀ ਦਾ ਘਰ ਦੇਖ ਕੇ ਫਿਰ ਗਾਹਾਂ ਲੰਘ ਜਾਂਗੇ।
ਹਾਂਜੀ, ਛੋਟੀ ਮਾਸੀ ਦੇ ਘਰੇ ਆ ਗਏ। ਬੂਟੇ ਬਾਟੇ ਪਹਿਲਾਂ ਇੱਧਰ ਸ਼ੈੱਡ ਪਾਇਆ ਹੋਇਆ ਸੀ ਇਹਨਾਂ ਨੇ, ਚੱਕਤਾ ਮੰਨਾਂ ਦਾ, ਉਹ ਗੱਡੀ ਗੁੱਡੀ ਪਾਰਕ ਕਰ ਦਿੰਦੇ ਸੀਗੇ। ਵਧੀਆ ਬੂਟੇ ਬਹੁਤ ਲਾਉਂਦੇ ਨੇ ਮਾਸੜ ਜੀ, ਪ੍ਰੇਮੀ ਨੇਗੇ। ਆਹ ਦੇਖੋ, ਬਹੁਤ ਸੋਹਣਾ ਲਾਏ ਹੋਏ ਆ ਗਮਲੇ ਗੁਮਲੇ।
ਕਰਦੇ ਰਹਿਣੀ, ਕਹਿ ਦੇ ਮਾੜਾ ਜਿਹਾ।
ਆ ਮਾਸੀ ਬੜੀ ਛੇਤੀ ਪਹੁੰਚ ਗਈ ਪਹਿਲਾਂ ਹੀ, ਕਿਵੇਂ ਆ ਗਏ?
ਕੁਲਵਿੰਦਰ ਉਹਨਾਂ ਨਾਲ।
ਅੱਛਾ।
ਹਾਏ, ਮੈਂ ਤਾਂ ਇੰਜ ਹੀ ਕਰਦਾ ਪੱਖਾ ਲਾ ਲਈਏ।
ਨਹੀਂ ਨਹੀਂ, ਗਰਮੀ ਦੇ ਅੰਦਰ ਤਾਂ ਠੀਕ ਆ।
ਹਾਏ, ਬਹੁਤ ਗਰਮੀ ਆ।
ਅੰਦਰ ਤਾਂ ਠੀਕ ਆ। ਜਵਾਕ ਕਿੱਥੇ ਗਏ?
ਇੱਧਰ ਕਿੱਧਰ ਚੱਲੇ ਹੁਣ?
ਪਿੱਛੇ ਦੇਖਦੇ ਕੀ ਬਣਾਇਆ ਇਹਨਾਂ ਨੇ, ਸ਼ੈੱਡ ਜਿਹਾ ਪਾਇਆ ਕਹਿੰਦੇ। ਜਨਤਾ ਤਾਂ ਪਹੁੰਚੀ ਨਹੀਂ ਹੈ ਪਹਿਲਾਂ ਹੀ। ਉਹ ਕਰਦੇ। ਅੱਛਾ, ਆਹ ਬਣਾਇਆ, ਸ਼ੈੱਡ ਬਣਾਇਆ ਇੱਧਰ।
ਹੂੰ ਤਾਂ ਅਸੀਂ ਥੋੜਾ ਜਗ੍ਹਾ ਵਧਾ ਲਈ ਪਿੱਛੇ ਨੂੰ ਹਨਾ।
ਮੂਹਰੇ। ਆਹ ਕੀ ਬਣਾਇਆ?
ਹੈ?
ਆਹ ਪਤਾ ਨਹੀਂ।
ਇਹ ਟਾਇਲਟ ਬਾਥਰੂਮ ਬਣਾਏ ਹੋਣਗੇ ਪਿੱਛੇ ਮੈਨੂੰ ਲੱਗਦਾ ਵੈਸੇ ਹੀ ਹੈ।
ਪਤਾ ਨਹੀਂ।
ਹਾਂ, ਬੂਟੇ ਦੇਖ ਲੈ ਕਿੰਨੇ ਲਾਏ ਹੋਏ ਇਹਨਾਂ ਨੇ ਫਲਦਾਰ।
ਆ ਕੀ ਆ? ਅੱਛਾ, ਬਾਥਰੂਮ ਹੀ ਹੈ ਇੱਕ ਉੱਪਰ ਕਮਰਾ ਪਾਤਾ ਹੋਰ ਉਧਰ ਨੂੰ।
ਹਾਂ, ਸੀਮੈਂਟਾਂ ਇੱਟਾਂ ਲਾਈਆਂ ਹੁਣ ਤਾਂ ਸਾਰੀਆਂ ਇਹਨਾਂ ਨੇ ਹਨਾ।
ਹੂੰ ਹੂੰ ਆਹ ਬਾਗ ਪਿੱਛੇ ਇਹਨਾਂ ਦਾ।
ਹਾਂ, ਪਿੱਛੇ ਬਾਗ ਲਾਇਆ ਹੋਇਆ, ਸਰੋਂ ਕਿੰਨੀ ਸੋਹਣੀ ਖੜੀ ਆ।
ਆ ਡਰੈਗਨ ਫਰੂਟ ਖੜਾ, ਡਰੈਗਨ ਫਰੂਟ। ਉਹ ਡੱਗ ਪਿਆ ਠੀਕ ਆ। ਸਾਰੇ ਸ- ਇੱਥੇ ਬਦਾਮ ਦੇ, ਚੀਕੂ ਦੇ, ਆੜੂ ਦੇ, ਕਿੰਨੂ ਦੇ ਸਾਰੇ ਦਰਖਤ ਲੱਗੇ ਹੋਏ ਆ। ਉਹ ਬਦਾਮ ਦਾ ਲੱਗਦਾ ਮੈਨੂੰ ਨਾ, ਆ ਵੀ ਆ ਫਿਰ ਸਾਰੇ। ਹਾਂ, ਆਇਓ ਫਿਰ।
ਬਹੁਤ ਬਹੁਤ। ਹਾਂ, ਜ਼ਰੂਰ।
ਤੁਸੀਂ ਜਾਣਾ ਹੋ ਉੱਥੇ ਜਾਣਾ ਹੋ?
ਬਾਹਰੋਂ ਆਉਂਦੇ ਇਹ ਨਹੀਂ ਕਦੇ ਆਉਂਦੇ ਹੈਗੇ।
ਹਾਂ ਹਾਂ।
ਇਹਨਾਂ ਨੂੰ ਕੈਨੇਡਾ ਨੇੜੇ ਆ, ਆਪਾਂ ਦੂਰ ਬੈਠੇ ਆ। ਹੈ ਮਾਸੀ?
ਹਾਂਜੀ।
ਕੈਨੇਡਾ ਨੇੜੇ ਆ, ਕਰਤਾ ਕਪੂਰਥਲਾ ਦੂਰ ਆ।
ਹਾਂਜੀ, ਸਹੀ ਗੱਲ ਆ।
ਚਲੋ ਠੀਕ ਆ ਮਾਸੀ।
ਠੀਕ ਹੈ ਜੀ, ਓਕੇ।
ਰੋਟੀ ਆ ਰਹੀ ਹੈਗੀ ਮੰਮਾ ਜੀ ਤੇ ਨਾਨੀ ਦੀ, ਪਾਪਾ ਨੇ ਖਾ ਲਈ।
ਅੱਜ ਉੱਠੀ ਕਿ ਸੁੱਤੀ ਆ?
ਕੀ?
ਭਾਜੀ।
ਸੁੱਚੀ ਆ, ਮੈਂ ਥੋੜੀ ਜਿਹੀ ਖਾਧੀ ਆ।
ਸਲਾਦ ਲੈ ਲਓ।
ਤੇ ਪਿਆਜ਼ ਲੈਣਾ ਕਰ ਦੇ ਦੇ।
ਪਿਆਜ਼ ਹੁੰਦਾ ਤੇ ਤੁਸੀਂ ਸਲਾਦ, ਦਾਦੀ ਜੀ, ਸਲਾਦ
ਲਿਆ ਦੇ ਹੋਰ।
ਲੈ ਜੀ।
ਹਾਂਜੀ, ਅਸੀਂ ਆ ਗਏ ਸੀਗੇ ਤੇ ਹੁਣ ਅਸੀਂ ਲੱਗੇ ਰੋਟੀ ਖਾਣ। ਰੋਟੀ 'ਚ ਹੈਗਾ ਵਾ ਸਾਗ, ਪਨੀਰ ਦੀ ਭੁਰਜੀ, ਬੂੰਦੀ। ਪ੍ਰੋਗਰਾਮ ਬਹੁਤ ਸੋਹਣਾ ਹੋ ਗਿਆ, ਅਸੀਂ ਦੇਖਿਆ ਏ। ਤੇ ਫਿਰ ਕੋਮਲ ਨੂੰ ਲੈ ਆਂਦਾ ਤੇ ਟਿਊਸ਼ਨ ਤੇ ਗਈ ਹੋਈ ਸੀਗੀ। ਹੁਣ ਰੋਟੀ ਖਾਣ ਲੱਗੇ। ਰੋਟੀ ਮੱਕੀ ਦੇ ਨਾਲ ਖਾ ਰਹੀ ਹਾਂ ਮੈਂ, ਨਾਲੇ ਅਚਾਰ ਬਣਾਇਆ ਘਰੇ ਗੋਭੀ ਤੇ ਗਾਜਰ ਦਾ।
ਆ ਬੁੰਦੀ ਤੇ ਭੁਰਜੀ ਲੈ ਜਾ, ਸੁੱਚੀਆਂ ਨੇ ਦੋਨੇ।